ਕੋਈ ਬਾਜ਼ਾਰ ਤੋਂ ਪ੍ਰਧਾਨ ਜੀ ਇਕੱਲੇ ਆਏ
ਇਸ ਵਾਰ ਤਾਂ ਬਰਸਾਤਾਂ ਵੀ ਜ਼ਿਆਦਾ
ਨਾ ਨਾ, ਕੋਈ ਨਹੀਂ, ਉਹ ਹਜੇ ਤਾਂ ਇੱਕ ਹੋਰ ਇੱਕ ਮਾਰ ਥੱਲੇ ਜੀ।
ਉਹ ਆਪੇ ਨਾ ਦੇਖਣਾ
ਕੀ ਵਾਲਾ ਠੀਕ ਹੈ ਰੱਖਣਾ, ਉਹ ਕਿਆ ਗੱਲ ਹੈ ਉਹਨਾਂ ਦੀ।
ਉਹ ਯਾਰ ਨਹੀਂ ਕਰੂਗੇ, ਅਸੀਂ ਕਰੂਗੇ।
ਉਹਨਾਂ ਨੇ ਕੋਈ ਨਹੀਂ, ਸਾਰੇ ਨਾਲ ਹੀ ਆ ਭਾਜੀ, ਕਿਤੇ ਨਹੀਂ ਕੁਝ ਹੁੰਦਾ।
ਨਹੀਂ, ਫੜੀਆਂ ਵਾਲੇ ਤਾਂ ਕਹਿੰਦੇ ਆ ਜਿੱਦਾਂ।
ਮੇਰੀ ਤਿੰਨ ਚਾਰ ਦਿਨ ਹੋ ਗਏ ਪ੍ਰਧਾਨ ਨਾਲ ਹੋਈ ਸੀ, ਵਰਮਾ ਜੀ ਅਮੀਨ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਵਪਾਰ ਮੰਡਲ ਦੀ ਇੱਕ ਅਹਿਮ ਮੀਟਿੰਗ ਹੋਈ, ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਕਿ ਛੱਬੀ, ਸਤਾਈ, ਅਠਾਈ, ਉਨੱਤੀ ਤੇ ਛੱਬੀ, ਸਤਾਈ, ਅਠਾਈ, ਉਨੱਤੀ ਚਾਰ ਦਿਨ ਵਾਸਤੇ ਅਨੰਦਪੁਰ ਸਾਹਿਬ ਦਾ ਬਾਜ਼ਾਰ ਬੰਦ ਰੱਖਿਆ ਜਾਵੇਗਾ ਜੂਨ ਦੀਆਂ ਛੁੱਟੀਆਂ ਕਾਰਨ। ਤੇ ਹਰ ਸਾਲ ਦੀ ਤਰ੍ਹਾਂ ਹ- ਅੱਗੇ ਵੀ ਅਸੀਂ ਇਹਨਾਂ ਦਿਨਾਂ ਵਿੱਚ ਬੰਦ ਰੱਖਦੇ ਹਾਂ, ਤਾਂ ਜੋ ਜੋ ਦੁਕਾਨਦਾਰਾਂ ਨੂੰ ਉਹ ਆਪਣੇ ਬੱਚਿਆਂ ਨਾਲ ਚਾਰ ਦਿਨ ਘੁੰਮ ਸਕਣ। ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਚਾਰ ਦਿਨ ਬਾਜ਼ਾਰ ਵਿੱਚ ਬਾਜ਼ਾਰ ਬੰਦ ਰਹੇਗਾ, ਇਸ ਲਈ ਆਪਣੀ ਜੋ ਵੀ ਤੁਸੀਂ ਖਰੀਦੋ ਫਰੋਖਤ ਕਰਨੀ ਹੈ, ਪਹਿਲਾਂ ਜਾਂ ਬਾਅਦ ਵਿੱਚ ਕਰ ਲੈਣਾ।
ਤੇ ਪ੍ਰਧਾਨ ਜੀ, ਜੇ ਮੰਨ ਲਓ ਕੋਈ ਦੁਕਾਨ ਖੁੱਲੀ ਰਹਿੰਦੀ ਹੈ, ਉਹਦੇ ਵਾਸਤੇ ਕੋਈ ਜੁਰਮਾਨਾ ਵੀ ਲਗਾਇਆ ਗਿਆ ਜੀ?
ਉਹ ਇਹ ਆਪਸੀ ਭਾਈਬੰਦੀ ਦੀ ਗੱਲ ਹੈ, ਉਹ ਆਪਾਂ ਆਪਸ 'ਚ ਬਹਿ ਕੇ ਸੈਟਲਮੈਂਟ ਕਰਾਂਗੇ ਵੀ ਕੀ ਕਰਨਾ ਇਹਦੇ ਬਾਰੇ 'ਚ।
ਠੀਕ ਹੈ। ਹਾਂਜੀ ਪ੍ਰਧਾਨ ਜੀ।
ਅੱਜ ਵਪਾਰ ਮੰਡਲ ਦੀ ਗੁਰਦੁਆਰਾ ਭੋਰਾ ਸਾਹਿਬ ਵਿਖੇ ਇੱਕ ਅਹਿਮ ਮੀਟਿੰਗ ਹੋਈ, ਜੋ ਹਰ ਸਾਲ ਦੀ ਤਰ੍ਹਾਂ ਅਸੀਂ ਚਾਰ ਦਿਨ ਛੁੱਟੀਆਂ ਰੱਖੀਆਂ ਨੇ ਗਰਮੀ ਦੀਆਂ, ਉਹ ਇਸ ਵਾਰ ਵੀ ਛੱਬੀ, ਸਤਾਈ, ਅਠਾਈ ਨੂੰ ਬੰਦ ਰਹਿਣਗੀਆਂ ਦੁਕਾਨਾਂ। ਜਿਹਨੇ ਸਮਾਨ ਖਰੀਦਣਾ ਹੈ, ਪਿੰਡਾਂ ਚੋਂ ਆਉਣਾ, ਹੋਰ ਸ਼ਹਿਰਾਂ ਚੋਂ ਆਉਣਾ, ਉਹ ਛੱਬੀ, ਸਤਾਈ, ਅਠਾਈ ਤੋਂ ਪਹਿਲੇ ਖਰੀਦ ਲਓ ਜਾਂ ਬਾਅਦ 'ਚ ਖਰੀਦ ਲਓ, ਕਿਉਂਕਿ ਉਹਨਾਂ ਨੂੰ ਖਾਲੀ ਮੁੜ ਕੇ ਨਾ ਜਾਣਾ ਪਵੇ। ਇਸ ਕਰਕੇ ਸਾਰਿਆਂ ਦਾ, ਵਪਾਰ ਮੰਡਲ ਦੇ ਦੁਕਾਨਦਾਰਾਂ ਦਾ ਆਇਆਂ ਦਾ ਵੀ ਧੰਨਵਾਦ ਤੇ ਸਾਰੇ ਬੇਨਤੀ ਪਿੰਡਾਂ ਵਾਲੇ ਸਾਰੇ ਪ੍ਰਵਾਨ ਕਰਨੀ ਜੀ।
ਜਿਵੇਂ ਕਿ ਹਰ ਸਾਲ ਅਨੰਦਪੁਰ ਸਾਹਿਬ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਕੀਤੀਆਂ ਜਾਂਦੀਆਂ, ਉਵੇਂ ਹੀ ਇਸ ਸਾਲ ਵੀ ਛੱਬੀ, ਸਤਾਈ, ਅਠਾਈ ਜੂਨ ਨੂੰ ਗਰਮੀ ਦੀਆਂ ਛੁੱਟੀਆਂ ਤੈਅ ਕੀਤੀਆਂ ਗਈਆਂ ਨੇ। ਸਾਰੇ ਹੀ ਸ਼ਹਿਰ ਵਾਸੀਆਂ ਨੂੰ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਸੇ ਨੂੰ ਵੀ ਆਪਣੇ ਜ਼ਰੂਰੀ ਸਮਾਨ ਦੀ ਜੋ ਜ਼ਰੂਰਤ ਹੈ, ਉਹ ਇਹਨਾਂ ਦਿਨਾਂ ਤੋਂ ਪਹਿਲਾਂ ਬਾਜ਼ਾਰ ਤੋਂ ਆ ਕੇ ਲੈ ਸਕਦਾ ਹੈ। ਇਹ ਜੋ ਚਾਰ ਦਿਨ ਹੈ, ਇਹ ਸਾਰੇ ਹੀ ਵਪਾਰੀਆਂ ਨੇ ਪੂਰਾ ਪੂਰਨ ਤੌਰ ਤੇ ਬਾਜ਼ਾਰ ਬੰਦ ਰੱਖਣਾ ਹੈ ਤੇ ਤਾਂ ਜੋ ਆਪਣੇ ਪਰਿਵਾਰ ਦੇ ਨਾਲ ਉਹ ਕੁਝ ਸਮਾਂ ਬਤੀਤ ਕਰ ਸਕਣ। ਮੈਂ ਸਾਰੇ ਹੀ ਵਪਾਰੀ ਭਰਾਵਾਂ ਦਾ ਧੰਨਵਾਦ ਕਰਾਂਗਾ ਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਵਪਾਰੀਆਂ ਦਾ ਜਰਾ ਸਾਥ ਦੇਣ ਇਸ ਟਾਈਮ ਦੇ ਵਿੱਚ।